ਸਤਿ ਸ਼੍ਰੀ ਅਕਾਲ, ਮੈਂ ਸੁਨੈਨਾ। desh duniya ਦੀਆਂ ਖਬਰਾਂ ਤੁਸੀਂ ਦੇਖ ਰਹੇ ਹੋ। ਰੋਜ਼ਾਨਾ ਦੀ ਤਰ੍ਹਾਂ ਰੁਖ ਕਰਦੇ ਹਾਂ ਅੱਜ ਦੀ ਪਹਿਲੀ ਖਬਰ ਵੱਲ। ਹਿਮਾਚਲ ਪ੍ਰਦੇਸ਼ 'ਚ ਲਗਾਤਾਰ ਬਾਰਿਸ਼ ਜਾਰੀ ਹੈ। ਸੂਬੇ 'ਚ ਵੱਖ-ਵੱਖ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਰਾਮਪੁਰ ਕਾਜ਼ਾ ਤੇ ਅਨੀ ਕੁੱਲੂ ਐਨਐਚ ਸਮੇਤ ਚਾਰ ਸੌ ਚੁਰੰਜਾ ਸੜਕਾਂ ਬੰਦ ਹੋ ਗਈਆਂ ਨੇ। ਚੰਡੀਗੜ੍ਹ ਮਨਾਲੀ ਰਾਸ਼ਟਰੀ ਰਾਜਮਾਰਗ ਵੀਰਵਾਰ ਦੁਪਹਿਰ ਨੂੰ ਇਕਤਾਲੀ ਘੰਟਿਆਂ ਬਾਅਦ ਬਹਾਲ ਕੀਤਾ ਗਿਆ ਸੀ। ਸੋਲਨ ਦੇ ਚੱਕੀਮੋਰ ਵਿਖੇ ਜ਼ਮੀਨ ਖਿਸਕਣ ਕਾਰਨ ਕਾਲਕਾ ਸ਼ਿਮਲਾ ਰਾਜਮਾਰਗ ਰਾਤ ਭਰ ਪ੍ਰਭਾਵਿਤ ਰਿਹਾ। ਵੀਰਵਾਰ ਨੂੰ ਵੀ ਜ਼ਮੀਨ ਖਿਸਕਣ ਕਾਰਨ ਛੇ ਕਿਲੋਮੀਟਰ ਦਾ ਜਾਮ ਰਿਹਾ। ਪਰਵਾਣੂ ਤੋਂ ਧਰਮਪੁਰ ਪਹੁੰਚਣ ਵਿੱਚ ਤਿੰਨ ਘੰਟੇ ਤੋਂ ਵੱਧ ਸਮਾਂ ਲੱਗਿਆ। ਬੀਬੀਐਨ ਵਿੱਚ ਤੂਫਾਨ ਅਤੇ ਮੀਂਹ ਕਾਰਨ ਰਾਤ ਭਰ ਬਿਜਲੀ ਬੰਦ ਰਹੀ। ਇਸ ਕਾਰਨ ਦਰਜਨਾਂ ਉਦਯੋਗ ਵੀ ਬੰਦ ਰਹੇ। ਜ਼ਮੀਨ ਖਿਸਕਣ ਦੇ ਖਤਰੇ ਕਾਰਨ ਮੰਡੀ ਜ਼ਿਲ੍ਹੇ ਦੀ ਕੋਟਲਾ ਪੰਚਾਇਤ ਦੇ ਸਲਾਹ ਦੇ ਲੋਕਾਂ ਨੂੰ ਪਿੰਡ ਛੱਡ ਕੇ ਜਾਣਾ ਪਿਆ। ਮੀਂਹ ਤੇ ਜ਼ਮੀਨ ਖਿਸਕਣ ਕਾਰਨ ਸੂਬੇ 'ਚ ਅੱਠ ਸੌ ਇਕਾਹਠ ਬਿਜਲੀ ਟਰਾਂਸਫਾਰਮਰ ਕੰਮ ਕਰਨਾ ਬੰਦ ਕਰ ਚੁੱਕੇ ਨੇ, ਜਦੋਂ ਕਿ ਦੋ ਸੌ ਚੁਤਾਲੀ ਪਾਣੀ ਯੋਜਨਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਸੰਯੁਕਤ ਰਾਸ਼ਟਰ ਨੇ ਆਪਣੀ ਤਾਜ਼ਾ ਰਿਪੋਰਟ 'ਚ ਚਿੰਤਾ ਪ੍ਰਗਟਾਈ ਹੈ ਕਿ ਗਾਜ਼ਾ ਪੱਟੀ 'ਚ ਇਜ਼ਰਾਈਲ ਦੀ ਹਮਲਾਵਰ ਕਾਰਵਾਈ ਦੇ ਚਲਦਿਆਂ ਰੋਜ਼ਾਨਾ ਔਸਤਨ ਅਠਾਈ ਬੱਚੇ ਮਾਰੇ ਜਾ ਰਹੇ ਨੇ। ਉਹ ਬੰਬ ਹਮਲਿਆਂ ਜਾਂ ਮਨੁੱਖੀ ਮਦਦ ਨਾ ਮਿਲਣ ਕਾਰਨ ਭੁੱਖ ਤੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਨੇ। ਸੰਯੁਕਤ ਰਾਸ਼ਟਰ ਬਾਲ ਫੰਡ ਨੇ ਕਿਹਾ ਕਿ ਬੰਬ ਹਮਲੇ, ਕੁਪੋਸ਼ਣ, ਭੁੱਖਮਰੀ, ਜ਼ਰੂਰੀ ਸੇਵਾਵਾਂ ਤੇ ਮਨੁੱਖੀ ਮਦਦ ਦੀ ਘਾਟ 'ਚ ਬੱਚਿਆਂ ਦੀਆਂ ਰੋਜ਼ਾਨਾ ਹੋਣ ਵਾਲੀਆਂ ਮੌਤਾਂ ਪਰੇਸ਼ਾਨ ਕਰਨ ਵਾਲੀਆਂ ਨੇ। ਯੂਐਨ ਦੀ ਰਿਪੋਰਟ ਅਨੁਸਾਰ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਅਦ ਗਾਜ਼ਾ 'ਚ ਹਮਾਸ ਵਿਰੁੱਧ ਇਜ਼ਰਾਈਲ ਵੱਲੋਂ ਚਲਾਈ ਜਾ ਰਹੀ ਫੌਜੀ ਮੁਹਿੰਮ 'ਚ ਹੁਣ ਤੱਕ ਅਠਾਰਾਂ ਹਜ਼ਾਰ ਤੋਂ ਵੱਧ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਹਰ ਘੰਟੇ ਇੱਕ ਬੱਚੇ ਦੀ ਮੌਤ ਕਾਫੀ ਚਿੰਤਾਜਨਕ ਹੈ। ਗਾਜ਼ਾ 'ਚ ਹੁਣ ਤੱਕ ਕੁੱਲ ਸੱਠ ਹਜ਼ਾਰ ਨੌ ਸੌ ਤੇਤੀ ਫਲਸਤੀਨੀ ਮਾਰੇ ਜਾ ਚੁੱਕੇ ਨੇ ਤੇ ਡੇਢ ਲੱਖ ਤੋਂ ਵੱਧ ਜ਼ਖਮੀ ਹੋਏ ਨੇ। ਬੁੱਧਵਾਰ ਨੂੰ ਗਾਜ਼ਾ 'ਚ ਇਜ਼ਰਾਈਲੀ ਹਮਲੇ 'ਚ ਤਰਾਸੀ ਲੋਕਾਂ ਦੀ ਮੌਤ ਹੋਈ, ਜਿਨ੍ਹਾਂ 'ਚੋਂ ਅਠਵੰਜਾ ਲੋਕ ਮਨੁੱਖੀ ਮਦਦ ਲੈਣ ਲਈ ਇਕੱਠੇ ਹੋਏ ਸਨ। ਅਮਰੀਕਾ ਨੇ ਕੈਨੇਡਾ ਤੇ ਪਹਿਲਾਂ ਤੋਂ ਲਗਾਏ ਗਏ ਪੱਚੀ ਫੀਸਦੀ ਟੈਰਿਫ ਨੂੰ ਵਧਾ ਕੇ ਪੈਂਤੀ ਫੀਸਦੀ ਕਰ ਦਿੱਤਾ। ਇਸ ਐਲਾਨ ਮਗਰੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਅਹਿਮ ਬਿਆਨ ਸਾਹਮਣੇ ਆਇਆ। ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਅਸੀਂ ਉਦੋਂ ਬੋਲਾਂਗੇ ਜਦੋਂ ਗੱਲ ਕਰਨ ਦਾ ਕੋਈ ਮਤਲਬ ਹੋਵੇਗਾ। ਕਾਰਨੀ ਮੁਤਾਬਿਕ ਕੈਨੇਡਾ ਅੱਜ ਅਮਰੀਕਾ ਵਿੱਚ ਦੂਜਾ ਸਭ ਤੋਂ ਵੱਡਾ ਨਿਵੇਸ਼ਕ ਹੈ। ਸਾਡੇ ਕੋਲ ਚਾਲੀ ਮਿਲੀਅਨ ਨਾਗਰਿਕ ਨੇ, ਪਰ ਬਿਨਾਂ ਕਿਸੇ ਸਮਝੌਤੇ ਦੇ ਵਪਾਰ ਵਿੱਚ ਜ਼ਰੂਰ ਗਿਰਾਵਟ ਆਵੇਗੀ। ਉਧਰ ਵਾਈਟ ਹਾਊਸ ਅਨੁਸਾਰ ਉਕਤ ਟੈਰਿਫ ਦਾ ਫੈਸਲਾ ਕੈਨੇਡਾ ਦੀ ਲਗਾਤਾਰ ਅਕਿਰਿਆਸ਼ੀਲਤਾ ਅਤੇ ਜਵਾਬੀ ਕਾਰਵਾਈ ਤਹਿਤ ਲਿਆ ਗਿਆ। ਟਰੰਪ ਨੇ ਦਾਅਵਾ ਕੀਤਾ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਅਗਸਤ ਦੀ ਆਖਰੀ ਮਿਤੀ ਤੋਂ ਪਹਿਲਾਂ ਗੱਲਬਾਤ ਲਈ ਬੁਲਾਇਆ ਸੀ, ਪਰ ਕੋਈ ਗੱਲਬਾਤ ਨਹੀਂ ਹੋ ਸਕੀ। ਪ੍ਰੈਸ ਕਾਨਫਰੰਸ ਵਿੱਚ ਟਰੰਪ ਨੇ ਕਿਹਾ, ਅਸੀਂ ਅੱਜ ਕੈਨੇਡਾ ਨਾਲ ਗੱਲ ਨਹੀਂ ਕੀਤੀ। ਕਾਰਨੀ ਪਹਿਲਾਂ ਹੀ ਗੱਲਬਾਤ ਲਈ ਬੁਲਾ ਚੁੱਕੇ ਨੇ, ਦੇਖਦੇ ਹਾਂ ਕੀ ਹੁੰਦਾ। ਟਰੰਪ ਨੇ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਦੇਸ਼ ਜੋ ਸ਼ੁੱਕਰਵਾਰ ਤੋਂ ਪਹਿਲਾਂ ਅਮਰੀਕਾ ਨਾਲ ਕੋਈ ਸੌਦਾ ਨਹੀਂ ਕਰਦਾ, ਉਸ ਦੇ ਸਮਾਨ ਤੇ ਉੱਚ ਟੈਰਿਫ ਲਗਾਏ ਜਾਣਗੇ।
ਅਮਰੀਕਾ ਵੱਲੋਂ ਭਾਰਤ ਤੇ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਉਣ ਤੋਂ ਬਾਅਦ ਵਾਲਮਾਰਟ, ਐਮਾਜ਼ਨ, ਟਾਰਗੇਟ ਤੇ ਗੈਪ ਸਮੇਤ ਪ੍ਰਮੁੱਖ ਅਮਰੀਕੀ ਪਰਚੂਨ ਵਿਕਰੇਤਾਵਾਂ ਨੇ ਹੁਣ ਭਾਰਤ ਤੋਂ ਆਰਡਰ ਰੋਕ ਦਿੱਤੇ ਨੇ। ਭਾਰਤੀ ਨਿਰਯਾਤਕ ਪਹਿਲਾਂ ਹੀ ਚਿੰਤਤ ਸਨ ਕਿ ਟੈਰਿਫ ਵਿੱਚ ਵਾਧੇ ਨਾਲ ਉਹਨਾਂ ਦੇ ਆਰਡਰ ਪ੍ਰਭਾਵਿਤ ਹੋ ਸਕਦੇ ਨੇ। ਦਰਅਸਲ ਅਮਰੀਕੀ ਕੰਪਨੀਆਂ ਚਾਹੁੰਦੀਆਂ ਨੇ ਕਿ ਭਾਰਤੀ ਨਿਰਯਾਤਕ ਟੈਰਿਫ ਕਾਰਨ ਵਧੀ ਹੋਈ ਲਾਗਤ ਦਾ ਬੋਝ ਚੁੱਕਣ। ਟੈਰਿਫ ਕਾਰਨ ਅਮਰੀਕਾ ਵਿੱਚ ਵੇਚੀਆਂ ਜਾਣ ਵਾਲੀਆਂ ਚੀਜ਼ਾਂ ਦੀ ਕੀਮਤ ਤੀਹ ਤੋਂ ਪੈਂਤੀ ਫੀਸਦ ਵਧਣ ਦੀ ਸੰਭਾਵਨਾ ਹੈ। ਭਾਰਤ ਵਿੱਚ ਵੈਲਸਪਨ ਲਿਵਿੰਗ, ਗੋਕਲਦਾਸ ਐਕਸਪੋਰਟਸ, ਇੰਡੋਕਾਊਟ ਅਤੇ ਟਰਾਈਡੈਂਟ ਵਰਗੇ ਪ੍ਰਮੁੱਖ ਨਿਰਯਾਤਕ ਨੇ ਜੋ ਅਮਰੀਕਾ ਵਿੱਚ ਚਾਲੀ ਤੋਂ ਸੱਤਰ ਫੀਸਦ ਵੇਚਦੇ ਨੇ। ਇਹ ਮੰਨਿਆ ਜਾ ਰਿਹਾ ਹੈ ਕਿ ਹੁਣ ਅਮਰੀਕਾ ਜਾਣ ਵਾਲੇ ਆਰਡਰਾਂ ਨੂੰ ਰੋਕੇ ਜਾਣ ਕਾਰਨ ਵਪਾਰ ਵਿੱਚ ਚਾਲੀ ਤੋਂ ਪੰਜਾਹ ਫੀਸਦ ਦੀ ਗਿਰਾਵਟ ਆ ਸਕਦੀ ਹੈ। ਦਰਅਸਲ ਭਾਰਤ ਤੋਂ ਸਭ ਤੋਂ ਵੱਧ ਕੱਪੜੇ ਅਮਰੀਕਾ ਨੂੰ ਬਰਾਮਦ ਕੀਤੇ ਜਾਂਦੇ ਨੇ, ਪਰ ਟੈਰਿਫ ਦੇ ਕਾਰਨ ਭਾਰਤ ਦੇ ਆਰਡਰ ਬੰਗਲਾਦੇਸ਼ ਅਤੇ ਵੀਅਤਨਾਮ ਜਾ ਸਕਦੇ ਨੇ। ਟਰੰਪ ਨੇ ਭਾਰਤ ਤੇ ਪੰਜਾਹ ਫੀਸਦ ਟੈਰਿਫ ਲਗਾਇਆ, ਜਦੋਂ ਕਿ ਬੰਗਲਾਦੇਸ਼ ਅਤੇ ਵੀਅਤਨਾਮ ਤੇ ਸਿਰਫ ਵੀਹ ਫੀਸਦ ਹੈ। ਭਾਰਤ ਨੇ ਟਰੰਪ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਸੀ ਅਤੇ ਇਸ ਨੂੰ ਤਰਕਹੀਣ ਦੱਸਿਆ ਸੀ, ਜਦੋਂ ਕਿ ਟਰੰਪ ਇਸ ਤੇ ਅੜੇ ਨੇ। ਫਿਲਹਾਲ ਵਪਾਰ ਸੌਦਾ ਹੋਣ ਤੱਕ ਇਸ ਸਮੱਸਿਆ ਦੇ ਹੱਲ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਲਿਖਿਆ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਗਿਆਰਾਂ ਅਗਸਤ ਨੂੰ ਚੋਣ ਇਜਲਾਸ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਜਾਣਕਾਰੀ ਪੁੱਜ ਰਹੀ ਹੈ ਕਿ ਉਸ ਚੋਣ ਵਿੱਚ ਮੇਰੇ ਨਾਮ ਦੀ ਅਤੇ ਬੀਬੀ ਸਤਵੰਤ ਕੌਰ ਜੀ, ਜੋ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਪੁੱਤਰੀ ਨੇ, ਸਾਡੇ ਦੋਵਾਂ ਦੇ ਨਾਮ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਲਈ ਵਿਚਾਰੇ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਮੇਰੇ ਤੇ ਕੁਝ ਬੀਬੀ ਦੇ ਸਮਰਥਨ ਵਿੱਚ ਵਿਚਾਰ ਪ੍ਰਗਟ ਹੋ ਰਹੇ ਨੇ। ਮੇਰੇ ਮਨ ਵਿੱਚ ਆਪਣੀ ਉਸ ਭੈਣ ਦੇ ਪ੍ਰਤੀ ਬਹੁਤ ਸਤਿਕਾਰ ਹੈ, ਇਸ ਲਈ ਪੰਜ ਮੈਂਬਰੀ ਕਮੇਟੀ ਨੂੰ ਮੇਰੇ ਵੱਲੋਂ ਅਪੀਲ ਹੈ ਕਿ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਮੈਂ ਕਿਸੇ ਪ੍ਰਧਾਨਗੀ ਦੀ ਦੌੜ ਵਿੱਚ ਸ਼ਾਮਿਲ ਨਹੀਂ ਹਾਂ, ਇਸ ਲਈ ਮੇਰਾ ਨਾਮ ਪ੍ਰਧਾਨਗੀ ਲਈ ਨਾ ਵਿਚਾਰਿਆ ਜਾਵੇ। ਗਿਆਰਾਂ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਵੱਲੋਂ ਡੈਲੀਗੇਟ ਇਜਲਾਸ ਜ਼ਰੀਏ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ, ਜਿਸ ਵਿੱਚ ਦੋ ਨਾਮ ਪ੍ਰਧਾਨਗੀ ਲਈ ਕਾਫੀ ਅਹਿਮ ਮੰਨੇ ਜਾ ਰਹੇ ਨੇ। ਪਹਿਲਾ ਗਿਆਨੀ ਹਰਪ੍ਰੀਤ ਸਿੰਘ ਦਾ ਅਤੇ ਦੂਜਾ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ ਦਾ। ਜੇਕਰ ਇਹਨਾਂ ਤੋਂ ਇਲਾਵਾ ਵੀ ਕੋਈ ਹੋਰ ਪ੍ਰਧਾਨ ਬਣਦਾ ਤਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨਾਲ ਗੱਠਜੋੜ ਹੋਣਾ ਤੈਅ ਮੰਨਿਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਹੀ ਪੰਜ ਮੈਂਬਰੀ ਕਮੇਟੀ ਦੇ ਆਗੂ ਸੰਸਦ ਅੰਮ੍ਰਿਤਪਾਲ ਸਿੰਘ ਦੇ ਘਰ ਪਹੁੰਚ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਨੂੰ ਮਿਲ ਚੁੱਕੇ ਨੇ। ਕਾਂਗਰਸ ਨੇਤਾ ਰਾਹੁਲ ਗਾਂਧੀ ਵੋਟ ਚੋਰੀ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਰਾਹੁਲ ਗਾਂਧੀ ਕਰਨਾਟਕ ਲੋਕ ਸਭਾ ਚੋਣਾਂ ਵਿੱਚ ਵੋਟਰ ਸੂਚੀ ਅਤੇ VOTING ਵਿੱਚ ਧਾਂਦਲੀ ਬਾਰੇ ਗੱਲ ਕਰ ਰਹੇ ਨੇ। ਇਸ ਦੌਰਾਨ ਰਾਹੁਲ ਗਾਂਧੀ ਨੇ ਭਾਜਪਾ ਤੇ ਨਿਸ਼ਾਨਾ ਸਾਧਿਆ। ਕਾਂਗਰਸ ਸੰਸਦ ਮੈਂਬਰ ਨੇ ਕਿਹਾ, ਐਗਜ਼ਿਟ ਪੋਲ ਕੁਝ ਹੋਰ ਕਹਿੰਦੇ ਨੇ, ਪਰ ਜਦੋਂ ਨਤੀਜੇ ਆਉਂਦੇ ਨੇ ਤਾਂ ਚੀਜ਼ਾਂ ਬਦਲ ਜਾਂਦੀਆਂ ਨੇ। ਇਸ ਦੇ ਨਾਲ ਹੀ ਰਾਹੁਲ ਗਾਂਧੀ ਨੇ ਮਹਾਰਾਸ਼ਟਰ ਚੋਣਾਂ ਤੇ ਹਮਲਾ ਬੋਲਿਆ। ਉਹਨਾਂ ਕਿਹਾ, ਮਹਾਰਾਸ਼ਟਰ ਵਿੱਚ ਚਾਲੀ ਲੱਖ ਰਹੱਸਮਈ ਵੋਟਰ ਨੇ। ਇੱਕ ਸਮਾਂ ਸੀ ਜਦੋਂ ਇਲੈਕਟ੍ਰੋਨਿਕ ਮਸ਼ੀਨਾਂ ਨਹੀਂ ਹੁੰਦੀਆਂ ਸਨ, ਪੂਰਾ ਦੇਸ਼ ਇੱਕ ਦਿਨ ਵੋਟ ਪਾਉਂਦਾ ਸੀ, ਪਰ ਅੱਜ ਦੇ ਯੁੱਗ ਵਿੱਚ ਯੂਪੀ ਵਿੱਚ ਵੱਖਰੀ VOTING ਹੁੰਦੀ ਹੈ, ਬਿਹਾਰ ਵਿੱਚ ਇਹ ਕਦੇ-ਕਦੇ ਹੋਰ ਹੋ ਰਹੀ ਹੈ, ਇਹ ਮਹੀਨਿਆਂ ਤੱਕ ਚੱਲਦਾ ਰਹਿੰਦਾ। ਅਸੀਂ ਇਸ ਬਾਰੇ ਚਿੰਤਤ ਹਾਂ, VOTING ਮਹੀਨਿਆਂ ਤੱਕ ਕਿਉਂ ਚੱਲਦੀ ਹੈ? ਰਾਹੁਲ ਗਾਂਧੀ ਨੇ ਕਿਹਾ, ਮਹਾਰਾਸ਼ਟਰ ਵਿੱਚ ਪੰਜ ਮਹੀਨਿਆਂ ਵਿੱਚ ਇੰਨੇ ਵੋਟਰ ਜੋੜੇ ਗਏ ਨੇ ਜੋ ਪੰਜ ਸਾਲਾਂ ਵਿੱਚ ਨਹੀਂ ਜੋੜੇ ਗਏ। ਇਸ ਸੂਚੀ ਨਾਲ ਮਹਾਰਾਸ਼ਟਰ ਦੀ ਪੂਰੀ ਆਬਾਦੀ ਨਾਲੋਂ ਵੱਧ ਵੋਟਰ ਜੁੜੇ ਹੋਏ ਨੇ। ਇਹ ਹੋਰ ਸ਼ੱਕ ਪੈਦਾ ਕਰਦਾ। ਰਾਹੁਲ ਗਾਂਧੀ ਨੇ ਅੱਗੇ ਕਿਹਾ, ਚੋਣ ਕਮਿਸ਼ਨ ਨੇ ਸਾਨੂੰ ਵੋਟਰ ਲਿਸਟ ਦੇਣ ਤੋਂ ਇਨਕਾਰ ਕਰ ਦਿੱਤਾ। ਰਾਹੁਲ ਗਾਂਧੀ ਨੇ ਦੱਸਿਆ ਕਿ ਉਹਨਾਂ ਨੂੰ ਵੋਟ ਚੋਰੀ ਦਾ ਪਤਾ ਕਿਵੇਂ ਲੱਗਿਆ। ਉਹਨਾਂ ਨੇ ਇੱਕ ਸੂਚੀ ਦਿਖਾਈ ਅਤੇ ਕਿਹਾ ਕਿ ਅਜਿਹੀ ਇੱਕ ਸੂਚੀ ਅਤੇ ਅਸੀਂ ਹਰ ਸ਼ੀਟ ਵਿੱਚ ਇੱਕ ਵਿਅਕਤੀ ਦੀ ਫੋਟੋ ਲੈ ਕੇ ਜਾਂਚ ਕਰਦੇ ਹਾਂ ਕਿ ਕੀ ਕਿਤੇ ਇਸ ਵਿਅਕਤੀ ਦਾ ਨਾਮ ਦੋ ਵਾਰ ਦਾ ਨਹੀਂ ਆਇਆ, ਇਸ ਨੇ ਦੋ ਵਾਰ ਵੋਟ ਨਹੀਂ ਪਾਈ। ਇਹ ਇੱਕ ਬਹੁਤ ਮੁਸ਼ਕਿਲ ਪ੍ਰਕਿਰਿਆ ਸੀ। ਅਜਿਹਾ ਕਰਨ ਤੋਂ ਬਾਅਦ ਅਸੀਂ ਸਮਝ ਗਏ ਕਿ ਚੋਣ ਕਮਿਸ਼ਨ ਸਾਨੂੰ ਇਲੈਕਟ੍ਰੋਨਿਕ ਡੇਟਾ ਕਿਉਂ ਨਹੀਂ ਦਿੰਦੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਅਸੀਂ ਇਸ ਨੂੰ ਦੇਖੀਏ ਅਤੇ ਸਮਝੀਏ। ਕੇਂਦਰ ਸਰਕਾਰ ਨੇ ਵੀਰਵਾਰ ਨੂੰ ਲੋਕ ਸਭਾ ਨੂੰ ਦੱਸਿਆ ਕਿ ਰੈਗੂਲੇਟਰੀ ਅਤੇ ਭੂ ਰਾਜਨੀਤਿਕ ਕਾਰਨਾਂ ਕਰਕੇ ਇਸ ਸਾਲ ਹੁਣ ਤੱਕ ਕੁੱਲ ਦੋ ਹਜ਼ਾਰ ਚਾਰ ਸੌ ਅਠਵੰਜਾ ਉਡਾਣਾਂ ਰੱਦ ਕੀਤੀਆਂ ਗਈਆਂ ਨੇ ਜਾਂ ਮੁੜ ਨਿਰਧਾਰਿਤ ਕੀਤੀਆਂ ਗਈਆਂ ਨੇ। ਸ਼ਹਿਰੀ ਹਵਾਬਾਜ਼ੀ ਰਾਜ ਮੰਤਰੀ ਮੁਰਲੀਧਰ ਮੋਰੋਲ ਨੇ ਇੱਕ ਲਿਖਤੀ ਜਵਾਬ ਵਿੱਚ ਕਿਹਾ ਕਿ ਉਡਾਣਾਂ ਵਿੱਚ ਦੇਰੀ ਜਾਂ ਰੱਦ ਹੋਣ ਦੀ ਸਥਿਤੀ ਵਿੱਚ ਏਅਰਲਾਈਨਾਂ ਨੂੰ ਬਾਲਣ, ਚਾਲਕ ਦਲ ਜਾਂ ਓਵਰਟਾਈਮ ਰੱਖ ਰਖਾਅ, ਹਵਾਈ ਅੱਡੇ ਦੇ ਖਰਚੇ ਅਤੇ ਮੁੜ ਬੁਕਿੰਗ ਵਰਗੇ ਖਰਚਿਆਂ ਦਾ ਸਾਹਮਣਾ ਕਰਨਾ ਪੈਂਦਾ। ਮੰਤਰਾਲੇ ਨੇ ਵੀ ਸਪਸ਼ਟ ਕੀਤਾ ਕਿ ਅਜਿਹੀ ਸਥਿਤੀ ਵਿੱਚ ਏਅਰਲਾਈਨਾਂ ਲਈ ਯਾਤਰੀਆਂ ਨੂੰ ਰਿਫੰਡ ਕਰਨਾ ਜਾਂ ਮੁਆਵਜ਼ਾ ਦੇਣਾ ਲਾਜ਼ਮੀ ਹੈ, ਖਾਸ ਕਰਕੇ ਜੇਕਰ ਦੇਰੀ ਲੰਬੀ ਹੋਵੇ ਜਾਂ ਉਡਾਨ ਰੱਦ ਕੀਤੀ ਜਾਂਦੀ ਹੈ। ਇੰਡੀਗੋ ਦੀਆਂ ਸਭ ਤੋਂ ਵੱਧ ਇੱਕ ਹਜ਼ਾਰ ਸਤਾਰਾਂ ਉਡਾਣਾਂ ਰੱਦ ਜਾਂ ਮੁੜ ਨਿਰਧਾਰਿਤ ਕੀਤੀਆਂ ਗਈਆਂ ਸਨ। ਇਸ ਦੇ ਨਾਲ ਹੀ ਏਅਰ ਇੰਡੀਆ ਦੀਆਂ ਛੇ ਸੌ ਬਾਹਠ ਉਡਾਣਾਂ, ਏਅਰ ਇੰਡੀਆ ਐਕਸਪ੍ਰੈਸ ਦੀਆਂ ਚਾਰ ਸੌ ਸਤਾਈ, ਸਪਾਈਸ ਜੈਟ ਦੀਆਂ ਤਿੰਨ ਸੌ ਚੌਂਤੀ ਅਤੇ ਅਕਾਸਾ ਏਅਰ ਦੀਆਂ ਅਠਾਰਾਂ ਉਡਾਣਾਂ ਪ੍ਰਭਾਵਿਤ ਹੋਈਆਂ। ਇਜ਼ਰਾਈਲੀ ਸੁਰੱਖਿਆ ਕੈਬਨਿਟ ਨੇ ਸ਼ੁੱਕਰਵਾਰ ਸਵੇਰੇ ਗਾਜ਼ਾ ਸ਼ਹਿਰ ਤੇ ਕਬਜ਼ਾ ਕਰਨ ਦੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਜਾਣਕਾਰੀ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਦਫ਼ਤਰ ਵੱਲੋਂ ਦਿੱਤੀ ਗਈ। ਹਮਾਸ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਤੇ ਹਮਲਾ ਕੀਤਾ ਸੀ, ਜਿਸ ਵਿੱਚ ਲਗਭਗ ਬਾਰਾਂ ਸੌ ਲੋਕ ਮਾਰੇ ਗਏ ਸਨ ਅਤੇ ਬਹੁਤ ਸਾਰੇ ਲੋਕਾਂ ਨੂੰ ਬੰਧਕ ਬਣਾ ਲਿਆ ਗਿਆ ਸੀ। ਜਵਾਬ ਵਿੱਚ ਇਜ਼ਰਾਈਲ ਨੇ ਗਾਜ਼ਾ ਵਿਰੁੱਧ ਆਪਣੀ ਫੌਜੀ ਕਾਰਵਾਈ ਸ਼ੁਰੂ ਕੀਤੀ, ਜੋ ਬਾਈ ਮਹੀਨਿਆਂ ਤੋਂ ਚੱਲ ਰਹੀ ਹੈ। ਇਸ ਮੁਹਿੰਮ ਵਿਚਕਾਰ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਦਫ਼ਤਰ ਨੇ ਕਿਹਾ ਕਿ ਦੇਸ਼ ਦੀ ਸੁਰੱਖਿਆ ਕੈਬਨਿਟ ਨੇ ਸ਼ੁੱਕਰਵਾਰ ਸਵੇਰੇ ਗਾਜ਼ਾ ਸ਼ਹਿਰ ਤੇ ਕਬਜ਼ਾ ਕਰਨ ਦੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ। ਗਾਜ਼ਾ ਵਿੱਚ ਫੌਜੀ ਕਾਰਵਾਈਆਂ ਦਾ ਵਿਸਤਾਰ ਕਰਨ ਨਾਲ ਅਣਗਿਣਤ ਫਲਸਤੀਨੀ ਅਤੇ ਲਗਭਗ ਵੀਹ ਬਾਕੀ ਇਜ਼ਰਾਈਲੀ ਬੰਧਕਾਂ ਦੀਆਂ ਜਾਨਾਂ ਖਤਰੇ ਵਿੱਚ ਪੈ ਜਾਣਗੀਆਂ। ਇਸ ਤੋਂ ਇਲਾਵਾ ਇਜ਼ਰਾਈਲ ਅੰਤਰਰਾਸ਼ਟਰੀ ਪੱਧਰ ਤੇ ਹੋਰ ਅਲੱਗ-ਥਲੱਗ ਹੋ ਸਕਦਾ। ਇਜ਼ਰਾਈਲ ਦਾ ਪਹਿਲਾਂ ਹੀ ਗਾਜ਼ਾ ਦੇ ਲਗਭਗ ਤਿੰਨ ਚੌਥਾਈ ਹਿੱਸੇ ਤੇ ਕੰਟਰੋਲ ਹੈ। ਇਸ ਦੇ ਨਾਲ ਹੀ ਗਾਜ਼ਾ ਵਿੱਚ ਕਾਰਵਾਈ ਤੇਜ਼ ਕਰਨ ਦੇ ਇਜ਼ਰਾਈਲੀ ਸਰਕਾਰ ਦੇ ਫੈਸਲੇ ਵਿਰੁੱਧ ਇਜ਼ਰਾਈਲ ਵਿੱਚ ਹੀ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਬੰਧਕਾਂ ਦੇ ਪਰਿਵਾਰਾਂ ਨੂੰ ਡਰ ਹੈ ਕਿ ਜੇਕਰ ਲੜਾਈ ਤੇਜ਼ ਹੁੰਦੀ ਹੈ ਤਾਂ ਉਹ ਆਪਣੇ ਅਜ਼ੀਜ਼ਾਂ ਨੂੰ ਹਮੇਸ਼ਾ ਲਈ ਗੁਆ ਦੇਣਗੇ। ਅੱਜ ਲਈ ਸਿਰਫ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।